ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Machhiwara News ਚੈਨਲ ਤੇ ਸਮਰਾਲਾ ਦੇ ਟੋਲ ਪਲਾਜ਼ਾ ਮੈਨੇਜਰ ਯਾਦਵਿੰਦਰ ਦੇ ਉੱਤੇ ਹਮਲਾ ਕਰਨ ਦੇ ਮਾਮਲੇ ਦੇ ਵਿੱਚ ਪੁਲਿਸ ਨੇ ਦੋ ਮੁਲਜ਼ਮ ਗ੍ਰਿਫਤਾਰ ਕਰ ਲਏ ਤੇ ਗਿਆਰਾਂ ਤਰੀਕ ਨੂੰ ਅ, ਮਾਮਲਾ ਦਰਜ ਹੋਇਆ ਸੀ ਤੇ ਜਿੱਥੇ ਪੰਜ ਅਣਪਛਾਤੇ ਲੋਕਾਂ ਨੇ ਟੋਲ ਮੈਨੇਜਰ ਨੂੰ ਮਾਰਕੁੱਟ ਕਰਕੇ ਉਸ ਦਾ ਰਿਵਾਲਵਰ ਖੋਹ ਲਿਆ ਤੇ ਅ, ਫਾਇਰਿੰਗ ਕੀਤੀ। ਤੇ ਇਸ ਗੰਭੀਰ ਕੇਸ ਦੇ ਵਿੱਚ ਐਸਐਸਪੀ ਡਾਕਟਰ ਜੋਤੀ ਬੈਂਸ ਦੀ ਹਦਾਇਤ ਤੇ ਖਾਸ ਟੀਮ ਬਣਾ ਕੇ ਸੀਸੀਟੀਵੀ ਰਾਹੀਂ ਮੁਲਜ਼ਮਾਂ ਦੀ ਪਛਾਣ ਕੀਤੀ ਗਈ ਹੈ ਤੇ ਪੁਲਿਸ ਨੇ ਰੇਡ ਕਰਕੇ ਦੋ ਮੁਲਜ਼ਮ ਨੂੰ ਕਾਬੂ ਕੀਤਾ ਹੈ ਤੇ ਦੋਵਾਂ ਦੇ ਖਿਲਾਫ ਪਹਿਲਾਂ ਵੀ ਲੁੱਟ ਖੋਹ ਤੇ ਹੋਰ ਕੇਸ ਦਰਜ ਹਨ ਤੇ ਉਹਨਾਂ ਦੀ ਰਿਮਾਂਡ ਦੌਰਾਨ ਮਾਛੀਵਾੜਾ ਨਜ਼ਦੀਕ ਉਹ ਥਾਂ ਦੱਸੀ ਗਈ ਹੈ ਜਿੱਥੇ ਇਹਨਾਂ ਨੇ ਹਥਿਆਰ ਲੁਕੋਏ ਹੋਏ ਸਨ ਤੇ ਉੱਥੋਂ ਇੱਕ ਬੱਤੀ ਬੋਰ ਦੇਸੀ ਪਿਸਤੌਲ ਤੇ ਇੱਕ ਜਿੰਦਾ ਕਾਰਤੂਸ ਤੇ ਇੱਕ ਅ, ਤੇਰਾਂ ਸੌ ਪੰਦਰਾਂ ਬੋਰ ਦਾ ਦੇਸੀ ਕੱਟਾ ਤੇ ਜਿੰਦਾ ਰੋਡ ਸਮੇਤ ਬਰਾਮਦ ਹੋਇਆ ਤੇ ਯਾਦਵਿੰਦਰ ਅਤੇ ਕੁਝ ਹੋਰਾਂ ਅ, ਲੋਕਾਂ ਵਿੱਚ ਪੁਰਾਣੀ ਰੰਜਿਸ਼ ਹੋਣ ਦੀ ਗੱਲ ਵੀ ਸਾਹਮਣੇ ਆਈ ਹੈ ਤੇ ਬਾਕੀ ਫਰਾਰ ਮੁਲਜ਼ਮਾਂ ਦੀ ਗ੍ਰਿਫਤਾਰੀ ਲਈ ਪੁਲਿਸ ਵੱਲੋਂ ਛਾਪੇਮਾਰੀ ਜਾਰੀ ਹੈ ਤੇ ਮਾਮਲੇ ਦੀ ਜਾਂਚ ਪੁਲਿਸ ਰਿਮਾਂਡ ਦੌਰਾਨ ਚੱਲ ਰਹੀ ਹੈ। ਤੇ Machhiwara News ਤੋਂ ਪੱਤਰਕਾਰ ਡਾਕਟਰ ਜਤਿੰਦਰ ਕੁਮਾਰ ਚੜੋਦੇ ਦੀ ਖਾਸ ਰਿਪੋਰਟ।
ਜੀ ਸਰ, ਸਰ ਕੀ ਮਾਮਲਾ ਜਿਹੜਾ ਪੀਸੀ ਕੀਤੀ ਜਾ ਰਹੀ ਹੈ?
ਅਹ ਸਮਰਾਲੇ ਇੱਕ ਗਿਆਰਾਂ ਤਰੀਕ ਨੂੰ ਮੁਕੱਦਮਾ ਦਰਜ ਕੀਤਾ ਸੀ ਅਸੀਂ ਤਿੰਨ ਸੌ ਬਾਰਾਂ ਨੰਬਰ ਅੰਡਰ ਸੈਕਸ਼ਨ ਇੱਕ ਸੌ ਪੰਦਰਾਂ ਦੋ, ਇੱਕ ਸੌ ਨੌਂ, ਤਿੰਨ ਸੌ ਚਾਰ, ਇੱਕ ਸੌ ਨੱਬੇ, ਇਕਾਨਵੇਂ, ਤਿੰਨ ਸੌ ਇਕਵੰਜਾ ਬੀਐਨਐਸ ਤੇ ਪੱਚੀ ਚੁਰੰਜਾ ਉਣਾਹਠ। ਇਹ ਮੁਕੱਦਮੇ ਦੇ ਵਿੱਚ ਜਿਹੜਾ ਟੋਲ ਪਲਾਜ਼ੇ ਤੇ ਮੈਨੇਜਰ ਸੀ ਯਾਦਵਿੰਦਰ, ਉਹਨੂੰ ਪੰਜ ਅਨਨੋਨ ਬੰਦੇ ਆਏ ਸੀ ਤੇ ਉਹਦੇ ਸੱਟਾਂ ਮਾਰੀਆਂ, ਉਹਨੂੰ ਕੁੱਟਮਾਰ ਕੀਤੀ ਸੀਗੀ ਤੇ ਜਾਂਦੇ ਹੋਏ ਉਹਦਾ ਜਿਹੜਾ ਰਿਵਾਲਵਰ ਸੀਗਾ ਉਹ ਵੀ ਲੈ ਗਏ ਸੀ ਖੋਹ ਕੇ, ਜਿਹੜਾ ਉਹਦਾ ਲਾਇਸੈਂਸ ਸੀ। ਉਹਦੇ ਵਿੱਚ ਅਹ, ਇਹਨਾਂ ਨੇ ਫਾਇਰ ਵੀ ਕੀਤਾ ਸੀ। ਗੋਲਾਬਾਰੀ ਫਾਇਰਿੰਗ ਹੋਣ ਕਰਕੇ ਥੋੜਾ ਸੈਂਸੇਸ਼ਨਲ ਕ੍ਰਾਈਮ ਬਣ ਗਿਆ ਸੀ। ਇਸ ਲਈ ਇਮੀਡੀਏਟ ਸਾਡੇ ਮਾਨਯੋਗ ਐਸਐਸਪੀ ਡਾਕਟਰ ਜੋਤੀ ਯਾਦਵ ਬੈਂਸ, ਉਹਨਾਂ ਦੀ ਹਦਾਇਤ ਤੇ ਇਹਨਾਂ ਮਾੜੇ ਲੋਕਾਂ ਨੂੰ ਲੱਭਣ ਵਾਸਤੇ ਫਿਰ ਇੱਕ ਸਿੱਟ ਬਣਾਈ, ਜਿਹੜੀ ਕਿ ਮੇਰੇ ਨਾਲ ਦੋ ਡੀਐਸਪੀ ਸਹਿਬਾਨ ਸਰਦਾਰ ਤਰਲੋਚਨ ਸਿੰਘ ਡੀਐਸਪੀ ਸਮਰਾਲਾ ਤੇ ਡੀਐਸਪੀ ਡੀ ਮੋਹਿਤ ਸਿੰਗਲਾ ਜੀ, ਨਾਲ ਐਸਐਚਓ ਸੀਗੇ ਸਮਰਾਲਾ ਪਵਿੱਤਰ ਤੇ ਨਾਲ ਐਸਐਚਓ ਦੋਰਾਹਾ, ਮਤਲਬ ਪਾਰਟੀਆਂ ਬਣਾਈਆਂ। ਇਹਨਾਂ ਨੂੰ ਇਮੀਡੀਏਟ ਟਰੇਸ ਕੀਤਾ ਜਾਵੇ ਇਹ ਕੌਣ ਅਨਨੋਨ ਬੰਦੇ ਸੀ। ਉਹਦੇ ਵਿੱਚ ਫਿਰ ਬੜਾ ਸਾਇੰਟੀਫਿਕ ਤਰੀਕੇ ਦੇ ਨਾਲ ਇਹਦੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ, ਇਹਦੀ ਲੀਡ ਲਈ ਸੀਸੀਟੀਵੀ ਵਗੈਰਾ ਤੋਂ, ਫਿਰ ਇਹ ਬੰਦੇ ਆਇਡੈਂਟੀਫਾਈ ਕੀਤੇ। ਆਇਡੈਂਟੀਫਾਈ ਕਰਨ ਤੋਂ ਬਾਅਦ ਫਿਰ ਪ੍ਰੋਪਰ ਪੁਲਿਸ ਪਾਰਟੀਆਂ ਨੇ ਰੇਡ ਕੀਤਾ ਤੇ ਇਹਦੀ ਤਫਤੀਸ਼ ਦੇ ਦੌਰਾਨ ਫਿਰ ਅਸੀਂ ਦੋ ਜਿਹੜੇ ਮੁਲਜ਼ਮ ਹੈ ਉਹ ਅਰੈਸਟ ਕੀਤੇ ਨੇ, ਜਿਹਦੇ ਵਿੱਚ ਇੱਕ ਮੰਗੀ ਸਿੰਘ ਹੈ ਤੇ ਦੂਸਰਾ ਸ਼ੁਭਮ ਸ਼ਰਮਾ ਉਰਫ ਪੰਡਤ ਵੀ ਕਹਿੰਦੇ ਨੇ। ਇਹ ਦੋਨੇ ਹੀ ਜਿਹੜੇ ਮੁਲਜ਼ਮ ਹੈ, ਇਹ ਇਹਨਾਂ ਦੀ ਬੈਕਗ੍ਰਾਉਂਡ ਪਿੱਛੇ ਢਿਲਵਾਂ ਥਾਣਾ ਹੈ ਕਪੂਰਥਲਾ ਜ਼ਿਲ੍ਹੇ ਦੇ ਵਿੱਚ। ਇਹਨਾਂ ਦੇ ਖਿਲਾਫ, ਮੰਗੀ ਸਿੰਘ ਦੇ ਖਿਲਾਫ ਮਾੜਾ ਰਿਕਾਰਡ ਹੈ ਇਹਦਾ ਵੀ ਤੇ ਸ਼ੁਭਮ ਦਾ ਵੀ, ਇਹਨਾਂ ਦੇ ਖਿਲਾਫ ਮੁਕੱਦਮੇ ਦਰਜ ਨੇ ਲੁੱਟ ਖੋਹ ਤੇ ਪੱਚੀ ਚੁਰੰਜਾ ਉਨਾਹਠ ਦੇ। ਤੇ ਇਹਨਾਂ ਨੂੰ ਅਰੈਸਟ ਕਰਨ ਤੋਂ ਬਾਅਦ ਸਰਦਾਰ ਤਰਲੋਚਨ ਸਿੰਘ ਡਿਪਟੀ ਸਾਹਿਬ ਨੇ ਇਹਨਾਂ ਦੀ ਪ੍ਰੋਪਰ ਇਹਦੇ ਵਿੱਚ ਰਿਕਵਰੀ ਦੀ ਲੋੜ ਸੀ, ਕਿਉਂਕਿ ਇਹਨਾਂ ਕੋਲ ਹਥਿਆਰ ਸੀਗੇ, ਤੇ ਇਹਦੀ ਪੂਰੀ ਮਜ਼ੀਦ ਪੁੱਛਗਿੱਛ ਤੋਂ ਬਾਅਦ ਉਹ ਫਿਰ ਬਕਾਇਦਾ ਨੀਲੋਂ ਤੋਂ ਅਗਰ ਅਸੀਂ ਮਾਛੀਵਾੜਾ ਨੂੰ ਜਾਈਏ ਤੇ ਉਹ ਜਿੱਥੇ ਇਹਨਾਂ ਨੇ ਇਹ ਹਥਿਆਰ ਜਿਹੜੇ ਹੈ ਛੁਪਾ ਕੇ ਰੱਖੇ ਹੋਏ ਸੀ, ਉੱਥੋਂ ਫਿਰ ਇਹ ਬਰਾਮਦ ਕੀਤੇ, ਜਿਹਦੇ ਵਿੱਚ ਜਿਹੜਾ ਮੰਗੀ ਸਿੰਘ ਹੈ ਉਹਦੇ ਤੋਂ ਇੱਕ ਬੱਤੀ ਬੋਰ ਦਾ ਜਿਹੜਾ ਦੇਸੀ ਪਿਸਟਲ ਹੈ, ਨਾਲ ਇੱਕ ਜਿੰਦਾ ਕਾਰਤੂਸ, ਤੇ ਇਸੇ ਤਰੀਕੇ ਦੇ ਨਾਲ ਜਿਹੜਾ ਦੂਸਰਾ ਸ਼ੁਭਮ ਸ਼ਰਮਾ ਉਰਫ ਪੰਡਤ ਹੈ ਉਹਦੇ ਕੋਲੋਂ ਵੀ ਇੱਕ ਤਿੰਨ ਸੌ ਪੰਦਰਾਂ ਬੋਰ ਦਾ ਦੇਸੀ ਕੱਟਾ ਦੇ ਨਾਲ ਸਮੇਤ ਇੱਕ ਜਿੰਦਾ ਕਾਰਤੂਸ ਉਹ ਬਰਾਮਦ ਕੀਤੇ ਆ। ਸੋ ਇਸ ਤਰੀਕੇ ਦੇ ਨਾਲ ਜਿਹੜਾ ਇਹ ਕਾਫੀ ਹੀਨੀਅਸ ਕਿਸਮ ਦਾ ਇਹ ਕ੍ਰਾਈਮ ਸੀ, ਕਾਫੀ ਇਹਨੂੰ ਵਧੀਆ ਤਰੀਕੇ ਨਾਲ ਟਰੇਸ ਕਰਕੇ ਇਹਦੇ 'ਚ ਜਿਹੜੇ ਮੁਲਜ਼ਮ ਇਹ ਦੋਨੇ ਅਰੈਸਟ ਕੀਤੇ ਹੈ ਤੇ ਰਿਕਵਰੀ ਤੁਹਾਡੇ ਸਾਹਮਣੇ ਹੈ। ਤੇ ਇਸ ਤੋਂ ਇਲਾਵਾ ਜਿਹੜੇ ਬਾਕੀ ਰਹਿੰਦੇ ਮੁਲਜ਼ਮ ਹੈ ਉਹਨਾਂ ਵਾਸਤੇ ਵੀ ਅਸੀਂ ਆਪਣੀਆਂ ਪੁਲਿਸ ਟੀਮ ਲਾਈਆਂ ਹੋਈਆਂ ਨੇ, ਉਹਨਾਂ ਨੂੰ ਵੀ ਜਲਦੀ ਹੋ ਸਕਦਾ ਸਵੇਰ ਸ਼ਾਮ ਤੱਕ ਆਪਾਂ ਅਰੈਸਟ ਕਰ ਲਈਏ ਜੀ।
ਸਰ, ਰੰਜਿਸ਼ ਦਾ ਕੁਝ ਪਤਾ ਲੱਗਿਆ ਵੀ ਕੀ ਇਹਨਾਂ ਦਾ ਉਹਦੇ ਨਾਲ ਸੀਗਾ ਲਾਗ ਡਾਟ ਮੈਨੇਜਰ ਨਾਲ?
ਹਾਂ, ਇਹਦੇ ਵਿੱਚ ਨਾ ਜੀ ਇਹ ਜਿਹੜੇ ਮੈਨੇਜਰ ਹੈਗਾ ਯਾਦਵਿੰਦਰ, ਤੇ ਇਹਦੇ ਇਹ ਪਹਿਲੇ ਜਿਹੜਾ ਮਾਝਾ ਏਰੀਆ ਹੈ ਉਧਰਲੇ ਪਾਸੇ ਇਹ ਟੋਲ ਪਲਾਜ਼ਾ ਤੇ ਇਹਨੇ ਕਾਫੀ ਨੌਕਰੀ ਕੀਤੀ ਹੋਈ ਹੈ। ਉਧਰ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਹੈ, ਇੱਕ ਨਛੱਤਰ ਸਿੰਘ ਨਾਮ ਦਾ ਬੰਦਾ ਵੀ ਮੁਲਜ਼ਮ ਇਹਦੇ ਵਿੱਚ ਤੇ ਕੁਛ ਹੋਰ ਇਹਨਾਂ ਦੇ ਉੱਤੇ ਕੋਈ ਕ੍ਰਾਸ ਪਰਚੇ ਵੀ ਹੈ ਪੁਰਾਣੇ, ਮਤਲਬ ਪੁਰਾਣੀ ਇਹਨਾਂ ਦੀ ਇੱਕ ਜਿਹੜੀ ਹੈਗੀ ਆਪਸੀ ਦੁਸ਼ਮਣੀ ਹੈ ਜੀ।
ਸਰ, ਕੁਝ ਪਤਾ ਲੱਗਿਆ ਵੀ ਇਹ ਜਿਹੜੇ ਬਰਾਮਦ ਹੋਏ ਨੇ ਹਥਿਆਰ, ਇਹ ਕਿੱਥੋਂ ਲਿੱਤੇ ਨੇ?
ਇਹ ਜਿਹੜੇ ਬਾਕੀ ਰਹਿੰਦੇ ਮੁਲਜ਼ਮ ਆ ਉਹਨਾਂ ਨੂੰ ਵੀ ਅਰੈਸਟ ਕਰ ਰਹੇ ਆ, ਕਿਉਂਕਿ ਇਹ ਅਸੀਂ ਬਰਾਮਦਗੀ ਤਾਂ ਹੋ ਗਈ ਹੈ, ਲੇਕਿਨ ਜਿਵੇਂ ਪੁੱਛਗਿੱਛ ਦੇ ਨਾਲ ਦੇ ਮੁਲਜ਼ਮਾਂ ਦਾ ਵੀ ਨਾਂ ਲੈ ਰਹੇ ਆ, ਜਦੋਂ ਪ੍ਰੋਪਰ ਸਾਰੇ ਫੜੇ ਜਾਣਗੇ ਉਹ ਕਲੀਅਰ ਹੋ ਜਾਊਗਾ ਵੀ ਇਹਨਾਂ ਨੇ ਕਿੱਥੋਂ ਲੈ ਕੇ ਆਏ ਤੇ ਇਹਨਾਂ ਨੂੰ ਕਿਵੇਂ ਕਿਹਨੇ ਦਿੱਤੇ ਆ, ਉਹ ਸਾਰੇ ਟ੍ਰੇਸ ਕਰਾਂਗੇ ਆਪਾਂ।
ਜਿਹੜੇ ਹਥਿਆਰ ਬਰਾਮਦ ਹੋਏ ਨੇ, ਇਹਨਾਂ ਦੀ ਨੋਕ ਤੇ ਕੋਈ ਹੋਰ ਵੀ ਵਾਰਦਾਤ ਨੂੰ ਅੰਜਾਮ ਦਿੱਤਾ ਇਹਨੇ?
ਉਹ ਚੱਲ ਰਹੀ ਹੈ ਜੀ ਮਜੀਦ ਜਿਹੜੀ ਇਹਨਾਂ ਦੀ ਹੈ ਜਿਹੜੀ ਪੁੱਛਗਿੱਛ ਹੈ। ਇਹ ਸਾਡੇ ਕੋਲ ਅਹ, ਪੁਲਿਸ ਰਿਮਾਂਡ ਤੇ ਨੇ, ਅਜੇ ਇਹਨਾਂ ਦਾ ਹੋਰ ਪੁਲਿਸ ਰਿਮਾਂਡ ਲੈਣਾ ਅਸੀਂ, ਇਸੇ ਲਈ ਕਿ ਇਹਦੀ ਤਹਿ ਤੱਕ ਜਾਣਾ ਹੈ ਆਪਾਂ ਕਿ ਇਹਨੂੰ।
ਇੱਕ ਜਿਹੜਾ ਖੋਹ ਕੇ ਲੈ ਗਏ ਸੀ ਸਰ ਜਿਹੜਾ, ਉਹ ਵੀ ਬਰਾਮਦ ਕੀਤਾ?
ਯੈਸ, ਉਹ ਵੀ ਬਰਾਮਦ ਕਰ ਲਿਆ ਜੀ। ਹਾਂ, ਉਹ ਤੁਹਾਨੂੰ ਦੱਸਣਾ ਸੀ, ਉਹ ਵੀ ਬਰਾਮਦ ਕਰ ਲਿਆ ਹੈਗਾ। ਉਹ ਜਿਹੜਾ ਉਹਦਾ ਬੱਤੀ ਬੋਰ ਦਾ ਰਿਵਾਲਵਰ ਪਲੱਸ ਉਹਦੇ ਜਿਹੜੇ ਕਾਰਤੂਸ ਸੀਗੇ, ਪੰਜ ਕਾਰਤੂਸ, ਉਹ ਵੀ ਅਸੀਂ ਬਰਾਮਦ ਕਰ ਲਏ ਆ ਜਿਹੜੇ ਉਹਦੇ ਮੈਨੇਜਰ ਦੇ ਸੀਗੇ। ਹਾਂਜੀ।